ਤਰਨ ਵਿਖੇ ਬਾਲ ਸੁਰੱਖਿਆ ਵਿਭਾਗ ਵੱਲੋਂ ਵਿਸ਼ੇਸ਼ ਨਾਕਬੰਦੀ ਕਰਕੇ ਨਿਯਮਾਂ ਦੀ ਉਲੰਘਣਾ ਕਰਨ ਵਾਲੇ ਵਾਹਨਾਂ ਦੇ ਚਲਾਨ ਕੱਟੇ ਗਏ ਜਿਨ੍ਹਾਂ ਵਾਹਨਾਂ ਦੇ ਕਾਗਜ਼ ਅਧੂਰੇ ਪਾਏ ਗਏ ਉਹਨਾਂ ਨੂੰ ਬਾਂਡ ਕੀਤਾ ਗਿਆ ਸੁਪਰਾਂਤ ਗੱਲਬਾਤ ਕਰਦਿਆਂ ਹੋਇਆ ਜ਼ਿਲ੍ਹਾ ਬਾਲ ਸੁਰੱਖਿਆ ਅਫਸਰ ਤਰਨਤਾਰਨ ਰਾਕੇਸ਼ ਕੁਮਾਨ ਨੇ ਦੱਸਿਆ ਕਿ ਮਾਨਯੋਗ ਸੁਪਰੀਮ ਕੋਰਟ ਦੀਆਂ ਹਦਾਇਤਾਂ ਅਨੁਸਾਰ ਇਹ ਰਿਕਸ਼ਾ ਤੇ ਜਿਹੜਾ ਸਕੂਲ ਦੀਆਂ ਬੱਸਾਂ ਕੰਨਮ ਹਾਲਤ ਦੇ ਵਿੱਚ ਚੱਲ ਰਹੀਆਂ ਨੇ ਜਿਹੜੀਆਂ ਸਕੂਲ ਦੀਆਂ ਬੱਸਾਂ ਵੱਲੋਂ ਬੱਚਿਆਂ ਨੂੰ ਅਨਲੋਡ ਕਰਕੇ ਲਿਜਾਇਆ ਜਾ ਰਿਹਾ ਉਹਨਾਂ ਬੱਸਾਂ ਉੱਪਰ ਕਾਰਵਾਈ ਕਰਦਿਆਂ ਹੋਇਆਂ ਉਹਨਾਂ ਦੇ ਚਲਾਨ ਕੀਤੇ ਗਏ ਨੇ ਨਾਲ ਹੀ ਉਹਨਾਂ ਨੇ ਕਿਹਾ ਹੈ ਕਿ ਉਹਨਾਂ ਨੂੰ ਬੌਂਡ ਵੀ ਕੀਤਾ ਗਿਆ ਇੱਥੋਂ ਤੱਕ ਕਿ ਜਿਹੜੇ ਈ-ਦਿਕਸ਼ੇ ਵਾਲੇ ਨੇ ਉਹਨਾਂ ਨੂੰ ਵੀ ਸਖਤ ਹਦਾਇਤਾਂ ਦਿੱਤੀਆਂ ਗਈਆਂ ਨੇ ਮੇਰਾ ਨਾਮ ਰਜੇਸ਼ ਕੁਮਾਰ ਜ਼ਿਲ੍ਹਾ ਬਾਲਸਰ ਕੇ ਅਫਸਰ ਤਰੰਤਾਨ ਸਾਡੇ ਮਾਨਯੋਗ ਡਿਪਟੀ ਕਮਿਸ਼ਨਰ ਸ਼੍ਰੀ ਸੰਦੀਪ ਕੁਮਾਰ ਆਈਐਸ ਤਰਨਤਾਰਨ ਜੀ ਵੱਲੋਂ ਸਖਤ ਹਦਾਇਤਾਂ ਹੈ ਕਿ ਜਿਹੜੇ ਈ-릭ਸ਼ਾ ਚੱਲ ਰਹੇ ਹਨ ਜਿਹੜੇ ਸਕੂਲੀ ਬੱਚਿਆਂ ਨੂੰ ਲੈ ਕੇ ਈ-릭ਸ਼ਾ ਚੱਲ ਰਹੇ ਹਨ ਉਹਨਾਂ ਨੂੰ ਬਿਲਕੁਲ ਬੰਦ ਕਰ ਦੇਣਾ ਹੈ ਕਿਉਂਕਿ ਮਾਨਯੋਗ ਸੁਪਰੀਮ ਕੋਰਟ ਦੀ ਹਦਾਇਤਾਂ ਅਨੁਸਾਰ ਈ-릭ਸ਼ਾ ਬਿਲਕੁਲ ਹੀ ਅਲਾਉ ਨਹੀਂ ਹੈ ਗਿਆ ਉਸ ਤੋਂ ਇਲਾਵਾ ਜਿਹੜੇ ਸਕੂਲ ਬੱਸਾਂ ਜਾ ਰਹੀਆਂ ਹੈਗੀਆਂ ਸਕੂਲ ਬੱਸਾਂ ਦੇ ਅੰਦਰ ਕਮੀਆਂ ਪਾਈਆਂ ਗਈਆਂ ਹਨ ਓਵਰ ਲੋਡ ਬੱਚੇ ਆ ਗਏ ਉਹਨਾਂ ਨੂੰ ਅਸੀਂ ਇੰਪਾਉਂਡ ਕਰ ਰਹੇ ਹਾਂ ਅੱਜ ਦੇ ਜਿਹੜੇ ਈ ਰਿਕਸ਼ੇ ਆ ਗਏ ਉਹਨਾਂ ਨੂੰ ਬਿਲਕੁਲ ਅਸੀਂ ਇੰਪਾਉਂਡ ਕਰ ਦਿੱਤਾ ਗਿਆ ਹੈ। ਘਟਾ ਘਟ 3 ਤੋਂ 25 ਦੀ ਈ ਰਿਕਸ਼ਾ ਹੈਗੇ ਆ ਜਿਨ੍ਹਾਂ ਨੂੰ ਅਸੀਂ ਇੰਪਾਉਂਡ ਕਰ ਦਿੱਤਾ ਗਿਆ ਹੈ। ਤੇ ਜਿਹੜੇ ਸਕੂਲ ਬੱਸਾਂ ਦੇ ਅੰਦਰ ਓਵਰਲੋਡਡ ਬੱਚੇ ਆ ਗਏ ਆ। ਮਤਲਬ 5 ਜਿਮਨਤਾ ਹੈ ਕਿ ਇਹ ਤੇ ਉਹਨੇ 36 ਬੱਚੇ ਪਾਰ ਕੀਤੇ ਸੀ ਉਹਨੇ ਓਵਰਲੋਡ ਪਾਇਆ ਹੈਗਾ ਤੇ ਨੈਕਸਟ ਟਾਈਮ ਅਸੀਂ ਉਸ ਗੱਡੀ ਨੂੰ ਇੰਪਾਉਂਡ ਕਰ ਦੇਣਾ ਹੈ। ਜਿਹੜੀ ਗੱਡੀਆਂ ਬਿਲਕੁਲ ਕੰਡਮ ਹੋ ਗਈਆਂ ਫੇਰ ਵੀ ਬੱਚੇ ਲੈ ਕੇ ਜਾ ਰਹੀ ਹੈ ਅਸੀਂ ਉਹਨਾਂ ਦੇ ਇੰਪਾਉਂਡ ਕੀਤਾ ਹੈ। ਪਲੱਸ ਅੱਜ ਜਿੰਨੀ ਗੱਡੀਆਂ ਨੂੰ ਅਸੀਂ ਰੁਕਿਆ ਚਲਾਨ ਪਾਇਆ ਉਹਨਾਂ ਦੇ ਸਕੂਲ ਪ੍ਰਿੰਸੀਪਲਾਂ ਨੂੰ ਸਾਡੇ ਵੱਲੋਂ ਅੱਜ ਕੋਈ ਨੋਟਿਸ ਜਾਰੀ ਹੋਵੇਗਾ ਜਿਨ੍ਹਾਂ ਦੇ ਅੰਦਰ ਕਾਰਨ ਦੱਸੋ ਨੋਟਿਸ ਦੱਸਿਆ ਜਾਊਗਾ ਵੀ ਕਿਸ ਕਾਰਨ ਇਹ ਬੱਚੇ ਇੱਥੇ ਆ ਰਿਹਾ ਹੈ ਜੇ ਸਕੂਲਾਂ ਦੇ ਪ੍ਰਿੰਸੀਪਲ ਇਹ ਸਮਝਦੇ ਹਨ ਵੀ ਪ੍ਰਾਈਵੇਟ ਗੱਡੀਆਂ ਦੇ ਅੰਦਰ ਬੱਚਿਆਂ ਦੇ ਉੱਤੇ ਸਾਡੀ ਕੋਈ ਜ਼ਿੰਮੇਵਾਰੀ ਨਹੀਂ ਹੈ ਤਾਂ ਉਹਨਾਂ ਨੂੰ ਇਹ ਸਖਤੀ ਦਾਇਰਤ ਕਰ ਦਿੰਨਾ ਹੈਗਾ ਜਿਹੜਾ ਤੁਸੀਂ ਸਕੂਲ ਦੇ ਅੰਦਰ ਇੱਕ ਐਫੀਡੇਵਿਟ ਲਿਖਵਾ ਕੇ ਰੱਖਿਆ ਹੈ ਮਾਪਿਓ ਤੋਂ ਵੀ ਅਸੀਂ ਸਰਕਾਰੀ ਗੱਡੀ ਦੇ ਆਸੋ ਪ੍ਰਾਈਵੇਟ ਗੱਡੀ 'ਚ ਆਪਣਾ ਬੱਚਾ ਭੇਜ ਰਹੇ ਹਾਂ ਤੇ ਉਹਨਾਂ ਦੀ ਸਾਡੀ ਖੁਦ ਦੀ ਜ਼ਿੰਮੇਵਾਰੀ ਹੈ ਸਕੂਲ ਪ੍ਰਿੰਸੀਪਲ ਦੀ ਆਪ ਕੋਈ ਮੈਨੇਜਮੈਂਟ ਦੀ ਕੋਈ ਜ਼ਿੰਮੇਵਾਰੀ ਨਹੀਂ ਸਪਰੀਮ ਕੋਰਟ ਦੀ ਸਪਸ਼ਟ ਈਦਾਇਆ ਹੈ ਕਿ ਇਹ ਜਿਹੜਾ ਬੱਚਾ ਸਕੂਲ ਡਰੈਸ ਦੇ ਅੰਦਰ ਪਾ ਕੇ ਉਸ ਗੱਡੀ ਦੇ ਅੰਦਰ ਬਹਿ ਕੇ ਉਥੇ ਸਕੂਲ ਦੇ ਅੰਦਰ ਆ ਰਿਹਾ ਹੈ ਉਹ ਸਕੂਲ ਨੂੰ ਇੱਕ ਮਾਈ ਦੇ ਰਿਹਾ ਹੈਗਾ ਮਾਈ ਦਾ ਜਰੀਆ ਉਹ ਬੱਚਾ ਆਏਗਾ ਤੇ ਉਹ ਪ੍ਰਾਈਵੇਟ ਦੇ ਨਾਲ ਕਿਉਂਕਿ ਸਾਰੀ ਗੱਡੀਆਂ ਤਾਂ ਖਰੀਦ ਨਹੀਂ ਸਕਦੇ ਰੋਕ ਪ੍ਰਾਈਵੇਟ ਬੱਤੇ ਹੈ ਇਹ ਹਾਇਰ ਇਹਨਾਂ ਦੀ ਖੁਦ ਹੀ ਕੀਤੀ ਹੁੰਦੀ ਹੈ ਨਹੀਂ ਤਾਂ ਸਕੂਲ ਪ੍ਰਿੰਸੀਪਲ ਨੂੰ ਖੁਦ ਇਹਨਾਂ ਗੱਡੀਆਂ ਨੂੰ ਬੰਦ ਕਰਨਾ ਚਾਹੀਦਾ ਪ੍ਰਾਈਵੇਟ ਨੂੰ ਮਾਪਿਓ ਨੂੰ ਸਮਝਾਉਣਾ ਚਾਹੀਦਾ ਹੈ ਕਿ ਵੀ ਆਪਦੇ ਬੱਚੇ ਦੀ ਜ਼ਿੰਦਗੀ ਨੂੰ ਸਮਝਦੇ ਹੋਏ ਖੁਦ ਪਹੁੰਚਣ ਜਾਂ ਤਾਂ ਆਪ ਛੱਡ ਕੇ ਆਣ ਜਾਂ ਕੋਈ ਉਹਨਾਂ ਦੀ ਵੱਡੀ ਗੱਡੀਆਂ ਦੇ ਅੰਦਰ ਭੇਜਣ ਬੱਚੇ ਠੀਕ ਹੈ ਮੰਨਦਾ ਮੈਂ ਅੱਜ ਦੀ ਡੇਟ ਦੇ ਅੰਦਰ ਜਿਹੜੇ ਅੱਜ ਮੈਂ ਬੱਚੇ ਰੋਕੇ ਹੁਣਾਂ ਸਕੂਲ ਟਾਈਮ ਨੂੰ ਥੋੜਾ ਜਿਹਾ ਡਿਲੇ ਹੋਇਆ ਪਰ ਉਹਦੇ ਵਿੱਚ ਵੀ ਮੇਰੀ ਕੋਈ ਗਲਤੀ ਨਹੀਂ ਹੈ ਇਹ ਮਾਪਿਓ ਦੀ ਮੈਂ ਗਲਤੀ ਮੰਨਾਂਗਾ ਉਹ ਕਿਉਂ ਬੱਚੇ ਅਲਾਉਂ ਨਹੀਂ ਹੋਏ ਕਿਉਂ ਟਾਈਮ ਉਹਨਾਂ ਦਾ ਵੇਸਟ ਹੋਇਆ ਜੇ ਅਗਰ ਉਹ ਬੱਚੇ ਮਾਪਿਓ ਸਹੀ ਟੰਗ ਨਾਲ ਸਹੀ ਬਸ ਦੇ ਅੰਦਰ ਭੇਜ ਦੇਉਂਦੇ ਤਾਂ ਮਾਣੋ ਤਾਂ ਮਾਫੀ ਵੀ ਮੰਗਾਗਾ ਬੇਨਾ ਬੱਚਿਆਂ ਤੋਂ ਬੇਨਾ ਸਕੂਲ ਟਾਈਮ ਪਰ ਇਹ ਇਨਾਂ ਦੀ ਜ਼ਿੰਦਗੀ ਵਾਸਤੇ ਬਹੁਤ ਵੱਡਾ ਹੈਗਾ ਕਿੰਨੀਆਂ ਗੱਡੀਆਂ ਦੇ ਚਲਾ ਰਹੇ ਹੋ ਕਿੱਥੇ ਕਟ ਕਟ ਇੰਪਾਉਂਡ ਚ 20 ਬੱਸਾਂ ਆ ਗਈਆਂ ਤੇ ਕਟ ਕਟ ਜਿਹੜੇ ਸਾਡੇ ਟ੍ਰਾਫਿਕ ਇੰਚਾਰਜ ਸ੍ਰੀ ਵਿਕਮਜੀਤ ਸਿੰਘ ਜੀ ਹੈਗੇ ਆ ਉਹਨਾਂ ਨੇ 36 ਕੋ ਚਲਾਨ ਕੱਟੇ ਹੈਗੇ ਜੋਗੋ ਹਾਈ ਕੋਰਟ ਦੇ ਹੁਕਮਾਂ ਦੀ ਪਾਲਣਾ ਕਰਦੇ ਹੋਏ ਅੱਜ ਅਸੀਂ ਸਾਡੇ ਸੀਨੀਅਰ ਅਫਸਰ ਸਾਹਿਬਾਨ ਨੀਸੀ ਸਾਹਿਬ ਐਸਐਸਪੀ ਸਾਹਿਬਾਦਰ ਫਿਰ ਗੋਰੋਤੁਰਾ ਜੀ ਮੈਡਮ ਸਾਡੇ ਐਸਕੇਡ ਕੁਆਟਰ ਸਾਹਿਬ ਸਿਰਪ੍ਰਿੰਦਰਪਾਲ ਜੀ ਜਿਨ੍ਹਾਂ ਦੇ ਹੁਕਮਾਂ ਦੀ ਪਾਲਣਾ ਕਰਦੇ ਅੱਜ ਸਪੈਸ਼ਲੀ ਨਾਕਾ ਜਿਹੜੇ ਸੇਫ ਸਕੂਲ ਪੁਲਿਸਵਾਨ ਤੈਦ ਤੇ ਜੀਸੂ ਦਾਸਰੋ ਸਾਡਾ ਟੀਮ ਪਹੁੰਚੀ ਹੈ ਬੋੜੀ ਚੌਕ ਨਾਲ ਮਿਲ ਕੇ ਜਿਹੜਾ ਅੱਜ ਜਿਹੜਾ ਨਾਕਾ ਲਾਗਿਆ ਚੈਕਿੰਗ ਕੀਆ ਰਿਹਾ ਸੋਲਣ ਕਿੰਨੇ ਚਲਾਨ ਕੱਟੇ ਅੱਜ 36 ਚਲਾਨ ਕੱਟੇ ਆ 20 ਕੱਟੇ ਪੌਣੇ ਵੱਡੀਆਂ ਗੱਡੀਆਂ ਕਿੱਟੀਆਂ ਹੋਣ ਗੱਡੀਆਂ ਫਾਉਂਡ ਕੀਤੀਆਂ ਜੀ ਕਿੰਨੀਆਂ ਗੱਡੀਆਂ ਫਾਉਂਡ ਨੇ ਗੱਡੀਆਂ ਤੇ 20 20 ਗੱਡੀਆਂ ਜੀ ਇਹਨਾਂ ਨੂੰ ਕੀ ਹਟਾ ਦੇਣੀ ਚਾਹੁੰਦੇ ਜਿਹੜੇ ਸਕੂਲ ਨਾਲੇ ਹਜੇ ਵੀ ਜਿਹੜੇ ਆ ਉਹ ਛੋਟ ਬੱਚੇ ਇਸ ਤਰ੍ਹਾਂ ਵੱਧ ਸਕਾਲਾ ਅਸੀਂ ਵੱਖ-ਵੱਖ ਸਕੂਲਾਂ ਜਾ ਕੇ ਸੈਮੀਨਾਰ ਲਾ ਕੇ ਪਹਿਲਾਂ ਹੀ ਜਾਗਰੂਤ ਕਰ ਚੁੱਕੇ ਆ ਸਕੂਲ ਦੇ ਮੈਨੇਜਮੈਂਟ ਨਾਲ ਮੀਟਿੰਗਾਂ ਕਰ ਚੁੱਕੇ ਆ ਸਕੂਲਾਂ ਦੇ ਅੱਗੇ ਬੈਨਰ ਲਾ ਕੇ ਜਿਹੜਾ ਸਾਰਾ ਦੱਸ ਚੁੱਕੇ ਆ ਕਿ 18 ਸਾਲ ਤੋਂ ਘੱਟ ਜਿਹੜੇ ਆ ਬੱਚੇ ਉਹ ਆਪਣੇ ਦੀ ਕਲਿੱਕੇ ਨਾ ਹੋਣ ਦੂਸਰਾ ਜਿਹੜੇ ਆ ਸਕੂਲੇ ਗੱਡੀਆਂ ਜਿਹੜੀਆਂ ਉਹਨਾਂ ਦੇ ਤੇ ਵਸਤੀ ਦੇ ਬਾਅਦ ਬੱਚੇ ਨਾਲ ਜਿਹੜੇ ਆ ਉਹ ਭੇਜਣ ਤੇ ਜਿਹੜੀਆਂ ਸੇਫ ਸਕੂਲ ਗੱਡੀਆਂ ਪਾਲਸੀ ਤਹਿਤ ਜਿਹੜੀਆਂ ਕੰਡੀਸ਼ਨ ਆ ਉਹ ਸਾਰੀਆਂ ਪੂਰੀਆਂ ਕੀਤੀਆਂ ਜਾਣ